ਝੁਨੀਰ ਦੇ ਵਿੱਚ, ਲੋਕ ਸਭਾ ਹਲਕਾ ਬਠਿੰਡਾ, ਤੇ ਬੀਬਾ ਜੀ ਦੇ ਇਸ ਵਾਰ ਜ਼ਮਾਨਤ ਜ਼ਬਤ ਹੋਣ ਵਾਲੇ ਜਿਹੜੇ ਹਾਲਾਤ ਬਣੇ ਪਏ ਨੇ, ਉਹ ਹੋਊਗੀ ਜਿਸ ਤਰ੍ਹਾਂ ਮੀਤ ਨੇ ਕਿਹਾ। ਇਹਨਾਂ ਦੇ ਟੱਬਰ ਚੋਂ, ਬਾਦਲ ਕਹਿੰਦੇ ਟੱਬਰ ਚੋਂ ਬਾਕੀ ਸਾਰੇ ਹਾਰ ਗਏ, ਇੱਕੋ ਹੀ ਰਹਿ ਗਈ ਸੀ। ਚਾਰ ਜੂਨ ਨੂੰ ਉਹਦਾ ਵੀ ਫੈਸਲਾ ਕਰ ਦੋ। ਸਾਰਾ ਟੱਬਰ ਇੱਕ ਦੂਜੇ ਨੂੰ ਕੁਝ ਕਹਿ ਨਹੀਂ ਸਕੂਗਾ ਵੀ ਤੂੰ ਕਿਹੜਾ ਜਿੱਤ ਗਿਆ, ਫਿਰ ਤੂੰ ਕਿਹੜਾ ਜਿੱਤ ਗਿਆ। ਉਹ ਕੋਈ ਬੱਸ ਦੇ ਵਿੱਚ ਜਾਂਦੇ ਸੀ, ਕੋਈ ਝਗੜਾ ਹੋ ਗਿਆ, ਉਹ ਬੰਦੇ ਨੇ ਥੱਪੜ ਮਾਰਿਆ ਬੰਦੇ ਦੇ। ਉਹ ਕਹਿੰਦਾ ਤੂੰ ਮੇਰੇ ਤਾਂ ਮਾਰ ਲਿਆ, ਤੂੰ ਮੇਰੀ ਘਰ ਵਾਲੀ ਦੇ ਮਾਰ ਕੇ ਦਿਖਾ ਥੱਪੜ, ਤੈਨੂੰ ਫੇਰ ਪਤਾ ਲੱਗੂ। ਉਹਨੇ ਘਰ ਵਾਲੀ ਦੇ ਮਾਰਤਾ। ਕਹਿੰਦਾ ਚੱਲ ਮੇਰੀ ਘਰ ਵਾਲੀ ਦੇ ਮਾਰ ਲਿਆ, ਆ ਮੇਰਾ ਬੇਟਾ ਬੈਠਾ, ਲੈ ਇਹਦੇ ਥੱਪੜ ਮਾਰ ਕੇ ਦਿਖਾ। ਉਹਨੇ ਉਹਦੇ ਬੇਟੇ ਦੇ ਮਾਰਤਾ। ਕਹਿੰਦਾ ਹੁਣ ਬਸ, ਕਹਿੰਦਾ ਠੀਕ ਹੈ, ਧੰਨਵਾਦ। ਉਹ ਕਹਿੰਦਾ ਤੂੰ ਇਹਨਾਂ ਦੇ ਕਿਉਂ ਮਰਵਾ ਲਏ? ਉਹ ਕਹਿੰਦਾ ਯਾਰ ਘਰੇ ਜਾ ਕੇ ਮੈਨੂੰ ਤਾਂ ਨਹੀਂ ਕਹਿਣਗੇ ਤੇਰੇ ਇਕੱਲੇ ਥੱਪੜ ਮਾਰ ਗਏ, ਇਹਨਾਂ ਦੇ ਵੀ ਤਾਂ ਵੱਜ ਗਏ। ਸੋ ਇਸ ਕਰਕੇ ਉੱਥੇ ਇਹ ਹਾਲਤ ਹੋਊ ਬਾਦਲ ਕਹਿੰਦੇ ਟੱਬਰ 'ਚ ਕਿ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਿਆ, ਤੂੰ ਵੀ ਉੱਥੇ ਹਾਰ ਗਿਆ। ਸੋ ਇਹ ਇਹ ਇਹਨਾਂ ਦੀ ਹਾਲਤ ਹੋਈ ਪਈ ਹੈ। ਮੈਨੂੰ ਪੁਰਾਣੇ ਦਿਨ ਯਾਦ ਆ ਗਏ ਦੋ ਹਜ਼ਾਰ ਚੌਦਾਂ ਵਾਲੇ, ਜਦੋਂ ਦੋ ਹਜ਼ਾਰ ਚੌਦਾਂ 'ਚ ਮੈਂ ਤੁਹਾਡੇ ਕੋਲੇ ਆਉਂਦਾ ਸੀ, ਤੁਸੀਂ ਇਸੇ ਤਰ੍ਹਾਂ ਘਰਾਂ 'ਚੋਂ ਨਿਕਲ ਕੇ, ਮਕਾਨਾਂ 'ਚੋਂ ਨਿਕਲ ਕੇ, ਮੈਨੂੰ ਇਹ ਨਹੀਂ ਪਤਾ ਹੁੰਦਾ ਸੀ ਰੈਲੀ ਕਿੱਥੋਂ ਸ਼ੁਰੂ ਹੈ ਤੇ ਕਿੱਥੇ ਖਤਮ ਹੋਊਗੀ, ਰੋਡ ਸ਼ੋਅ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਖਤਮ ਹੋਇਆ। ਤੇ ਉਹਦਾ ਰਿਜ਼ਲਟ ਜਿਹੜਾ ਸੀ, ਉਹ ਜਦੋਂ ਧੂਰੀ ਵਾਲੇ ਬਰਡਵਾਲ ਵਾਲੇ ਕਾਲਜ ਦੇ ਵਿੱਚ ਮਸ਼ੀਨਾਂ ਖੋਲੀਆਂ ਤਾਂ ਉਦੋਂ ਪਤਾ ਲੱਗਿਆ ਸੀ ਕਿ ਦੋ ਲੱਖ ਚੌਦਾਂ ਹਜ਼ਾਰ ਤੋਂ ਉੱਪਰ ਜਿਹੜੀ ਲੀਡ ਹੈ ਉਹ ਹੋ ਚੁੱਕੀ ਹੈ। ਦੋ ਮਸ਼ੀਨਾਂ ਖਰਾਬ ਹੋ ਗਈਆਂ ਸੀ। ਮੈਂ ਕਿਹਾ ਸਾਰੀਆਂ ਵੋਟਾਂ ਢੀਂਡਸੇ ਨੂੰ ਦੇ ਦਿਓ, ਆਪਾਂ ਪੰਜ ਸੱਤ ਹਜ਼ਾਰ ਵੋਟ ਮਾਫ ਹੀ ਕਰਤੀ ਕਿ ਚਲੋ ਜੀ ਰਿਜ਼ਲਟ ਡਿਕਲੇਅਰ ਕਰੋ, ਤੁਹਾਡਾ ਇੰਨਾ ਪਿਆਰ ਮਿਲਿਆ। ਹੁਣ ਮੈਂ ਚਾਹੁੰਦਾ ਜਿਹੜੇ ਰਿਕਾਰਡ ਹੁੰਦੇ ਨੇ ਉਹ ਟੁੱਟਣ ਵਾਸਤੇ ਬਣਦੇ ਹੁੰਦੇ ਆ। ਮੈਨੂੰ ਬੜੀ ਖੁਸ਼ੀ ਹੋਊਗੀ ਜਦੋਂ ਸਾਡੀ ਆਪਣੀ ਪਾਰਟੀ ਦੇ ਹੀ ਨੌਜਵਾਨ ਲੀਡਰ ਮੀਤ ਹੇਅਰ ਮੇਰਾ ਰਿਕਾਰਡ ਤੋੜ ਦੇ। ਐਤਕੀ ਆਪਾਂ ਢਾਈ ਤੋਂ ਤਿੰਨ ਲੱਖ ਦੇ ਵਿੱਚ ਵਿੱਚ ਜਿੱਤਣਾ ਹੈ। ਰਿਕਾਰਡ ਟੁੱਟ ਜੇ, ਜਿਹੜਾ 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 ਰਿਕਾਰਡ ਹੁੰਦਾ ਉਹ ਜੇ ਕੋਈ ਵਿਰੋਧੀ ਤੋੜੇ ਉਹਨੂੰ ਰਿਕਾਰਡ ਟੁੱਟਣਾ ਕਹਿੰਦੇ ਹੁੰਦੇ ਨੇ। ਜੇ ਕੋਈ ਆਪਣੇ ਵਾਲਾ ਹੀ ਉਸ ਰਿਕਾਰਡ ਤੋਂ ਵੱਧ ਹੋ ਜੇ ਉਹਨੂੰ ਰਿਕਾਰਡ ਸੁਧਾਰਨਾ ਕਹਿੰਦੇ ਹੁੰਦੇ ਨੇ ਕਿ ਰਿਕਾਰਡ ਸੁਧਾਰ ਲਿਆ ਇਸ ਬੰਦੇ ਨੇ। ਸੋ ਆਪਾਂ ਰਿਕਾਰਡ ਸੁਧਾਰਨਾ ਇਸ ਵਾਰ, ਕਿਉਂਕਿ ਮੈਂ ਜਿੱਥੇ ਵੀ ਜਾਣਾ, ਮੈਂ ਮੈਂ ਕੱਲ ਗੁਜਰਾਤ ਹੋ ਕੇ ਆਇਆ, ਉੱਥੇ ਵੀ ਬਰੂਚ ਸੀਟ ਹੈ, ਭਾਵਨਗਰ ਦੋ ਨੇ, ਬਹੁਤ ਦੁਨੀਆ, ਬਹੁਤ ਇਕੱਠ ਹੋ ਰਹੇ ਨੇ। ਲੋਕ ਕਹਿੰਦੇ ਸਾਡਾ ਖਹਿੜਾ ਛਡਾ ਦਿਓ ਇਹਨਾਂ ਤੋਂ। ਇੱਥੇ ਮੈਂ ਗੁਰਦਾਸਪੁਰ ਗਿਆ, ਅੰਮ੍ਰਿਤਸਰ ਗਿਆ, ਖਡੂਰ ਸਾਹਿਬ ਗਿਆ, ਜਲੰਧਰ ਗਿਆ, ਬਾਘੇ ਪੁਰਾਣੇ ਗਿਆ, ਫਰੀਦਕੋਟ, ਕੱਲ ਮੈਂ ਖਰੜ ਸੀ। ਅੱਜ ਹੁਣ ਇਸ ਤੋਂ ਬਾਅਦ ਮੈਂ ਝੁਨੀਰ ਜਾਣਾ। ਤੁਸੀਂ ਦੇਖਿਓ ਸ਼ਾਮ ਨੂੰ ਮੋਬਾਈਲ ਫੋਨਾਂ ਤੇ, ਉੱਥੇ ਮੈਨੂੰ ਪਤਾ ਲੱਗਿਆ ਦਸ ਹਜ਼ਾਰ ਬੰਦਾ ਉੱਥੇ ਵੇਟ ਕਰੀ ਜਾਂਦਾ ਝੁਨੀਰ ਦੇ ਵਿੱਚ, ਲੋਕ ਸਭਾ ਹਲਕਾ ਬਠਿੰਡਾ, ਤੇ ਬੀਬਾ ਜੀ ਦੇ ਇਸ ਵਾਰ ਜ਼ਮਾਨਤ ਜ਼ਬਤ ਹੋਣ ਵਾਲੇ ਜਿਹੜੇ ਹਾਲਾਤ ਬਣੇ ਪਏ ਨੇ, ਉਹ ਹੋਊਗੀ ਜਿਸ ਤਰ੍ਹਾਂ ਮੀਤ ਨੇ ਕਿਹਾ।
ਇਹਨਾਂ ਦੇ ਟੱਬਰ ਚੋਂ, ਬਾਦਲ ਕਹਿੰਦੇ ਟੱਬਰ ਚੋਂ ਬਾਕੀ ਸਾਰੇ ਹਾਰ ਗਏ, ਇੱਕੋ ਹੀ ਰਹਿ ਗਈ ਸੀ। ਚਾਰ ਜੂਨ ਨੂੰ ਉਹਦਾ ਵੀ ਫੈਸਲਾ ਕਰ ਦੋ। ਸਾਰਾ ਟੱਬਰ ਇੱਕ ਦੂਜੇ ਨੂੰ ਕੁਝ ਕਹਿ ਨਹੀਂ ਸਕੂਗਾ ਵੀ ਤੂੰ ਕਿਹੜਾ ਜਿੱਤ ਗਿਆ, ਫਿਰ ਤੂੰ ਕਿਹੜਾ ਜਿੱਤ ਗਿਆ। ਉਹ ਕੋਈ ਬੱਸ ਦੇ ਵਿੱਚ ਜਾਂਦੇ ਸੀ, ਕੋਈ ਝਗੜਾ ਹੋ ਗਿਆ, ਉਹ ਬੰਦੇ ਨੇ ਥੱਪੜ ਮਾਰਿਆ ਬੰਦੇ ਦੇ। ਉਹ ਕਹਿੰਦਾ ਤੂੰ ਮੇਰੇ ਤਾਂ ਮਾਰ ਲਿਆ, ਤੂੰ ਮੇਰੀ ਘਰ ਵਾਲੀ ਦੇ ਮਾਰ ਕੇ ਦਿਖਾ ਥੱਪੜ, ਤੈਨੂੰ ਫੇਰ ਪਤਾ ਲੱਗੂ। ਉਹਨੇ ਘਰ ਵਾਲੀ ਦੇ ਮਾਰਤਾ। ਕਹਿੰਦਾ ਚੱਲ ਮੇਰੀ ਘਰ ਵਾਲੀ ਦੇ ਮਾਰ ਲਿਆ, ਆ ਮੇਰਾ ਬੇਟਾ ਬੈਠਾ, ਲੈ ਇਹਦੇ ਥੱਪੜ ਮਾਰ ਕੇ ਦਿਖਾ। ਉਹਨੇ ਉਹਦੇ ਬੇਟੇ ਦੇ ਮਾਰਤਾ। ਕਹਿੰਦਾ ਹੁਣ ਬਸ, ਕਹਿੰਦਾ ਠੀਕ ਹੈ, ਧੰਨਵਾਦ। ਉਹ ਕਹਿੰਦਾ ਤੂੰ ਇਹਨਾਂ ਦੇ ਕਿਉਂ ਮਰਵਾ ਲਏ? ਉਹ ਕਹਿੰਦਾ ਯਾਰ ਘਰੇ ਜਾ ਕੇ ਮੈਨੂੰ ਤਾਂ ਨਹੀਂ ਕਹਿਣਗੇ ਤੇਰੇ ਇਕੱਲੇ ਥੱਪੜ ਮਾਰ ਗਏ, ਇਹਨਾਂ ਦੇ ਵੀ ਤਾਂ ਵੱਜ ਗਏ। ਸੋ ਇਸ ਕਰਕੇ ਉੱਥੇ ਹਾਲਤ ਹੋਊ ਬਾਦਲ ਕਹਿੰਦੇ ਟੱਬਰ 'ਚ ਕਿ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਿਆ, ਤੂੰ ਵੀ ਉੱਥੇ ਹਾਰ ਗਿਆ। ਸੋ ਇਹ ਇਹ ਇਹਨਾਂ ਦੀ ਹਾਲਤ ਹੋਈ ਪਈ ਹੈ। ਸੋ ਵੀਰੋ, ਨੋਮੀਨੇਸ਼ਨ ਕੱਲ ਤੋਂ ਸ਼ੁਰੂ ਹੋ ਜਾਊਗੀ, ਕਾਗਜ਼ ਭਰ ਦਿਆਂਗੇ। ਅਗਲੇ ਅੱਠ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਆਪਣਾ ਬਟਨ ਕਿੰਨਵੇਂ ਨੰਬਰ ਤੇ ਆ ਝਾੜੂ ਵਾਲਾ। ਤੇ ਨਾਲ ਦੀ ਨਾਲ ਮੈਂ ਵੀ ਤੁਹਾਨੂੰ ਕਹਿਣਾ, ਸੁਨਾਮ ਮੇਰੀ ਕਰਮ ਭੂਮੀ ਹੈ। ਮੈਂ ਕੱਲ ਬਹੁਤ ਸਾਰੇ ਬੰਦਿਆਂ ਨੂੰ ਤਾਂ ਮੈਂ ਬਾਈ ਨੇਮ ਜਾਣਦਾ, ਕਿਉਂਕਿ ਇੱਥੇ ਹੀ ਤਾਂ ਕਾਲਜ ਚ ਆਉਂਦੇ ਹੁੰਦੇ ਸੀ, ਐਸੇ ਜਗ੍ਹਾ ਤੇ ਕਣਕ ਲੈ ਕੇ ਆਉਂਦੇ ਹੁੰਦੇ ਸੀ, ਝੋਨਾ ਲੈ ਕੇ ਆਉਂਦੇ ਹੁੰਦੇ ਸੀ ਐਸੇ ਮੰਡੀ 'ਚ। ਆ ਨਾਲ ਹੀ ਮੇਰੇ ਨਾਨਕੇ ਨੇ ਖੜਿਆਲ ਰੋਡ ਤੇ ਕੋਠੇ ਜਿਹੜੇ ਨੇ, ਆ ਸ਼ੈਲਰ ਟੱਪਣ ਸਾਰੀ ਸੂਆ ਜਿਹੜਾ ਲੰਘਦਾ ਉੱਥੇ। ਸੋ ਇਹ ਇਹ ਸ਼ਹਿਰ ਤਾਂ ਮੈਂ ਕੱਲਾ ਕੱਲਾ ਗਲੀ ਜਾਣਦਾ, ਪੀਰਾਂ ਵਾਲੇ ਗੇਟ ਤੋਂ ਲੈ ਕੇ ਸ਼ਾਮੇ ਮੋਟੇ ਵਾਲਾ ਕੁਲਫਾ ਵੀ ਖਾਦਾ ਹੋਇਆ, ਸਾਰਾ ਕੁਝ ਪਤਾ ਹੈ, ਭੁੱਲੇ ਨਹੀਂ ਹੈਗੇ। ਕਿਉਂਕਿ ਮਾਸਟਰ ਜੀ ਦੀ ਕਿਤਾਬਾਂ ਦੀ ਦੁਕਾਨ, ਬੰਗਾਲੀ ਡਾਕਟਰ ਦਾ ਹਸਪਤਾਲ, ਡਾਕਟਰ ਗੀਤਾ, ਜਿੰਨੇ ਵੀ ਬਿਮਾਰੀਆਂ ਠਮਾਰੀਆਂ ਦੁੱਖ ਸੁੱਖ ਸਾਰੇ ਇੱਥੇ ਸੀ। ਸੁਨਾਮ ਸਾਨੂੰ ਕਸਬਾ ਪੈਂਦਾ। ਸੋ ਵੀਰੋ, ਇਸ ਇਲਾਕੇ ਤੋਂ ਤਾਂ ਮੈਨੂੰ ਲੱਗਦਾ ਮੈਨੂੰ ਰੈਲੀ ਕਰਨ ਦੀ ਲੋੜ ਨਹੀਂ ਪੈਣੀ ਚਾਹੀਦੀ। ਤੁਸੀਂ ਮੈਨੂੰ ਇਹੀ ਕਹਿ ਦਿਓ ਕਿ ਭਗਵੰਤ ਸਿਆਂ ਪੂਰੇ ਦੇਸ਼ ਜ਼ਿੰਮੇਵਾਰੀ ਲੱਗ ਗਈ। ਸਾਨੂੰ ਬੜਾ ਮਾਣ ਹੈ ਇਸ ਗੱਲ ਦਾ ਕਿ ਸਤੌਜ ਪਿੰਡ ਦੇ ਮਹਿੰਦਰ ਮਾਸਟਰ ਦੇ ਮੁੰਡੇ ਦਾ ਐਡਾ ਵੱਡਾ ਜ਼ਿੰਮੇਵਾਰੀ ਦਾ ਕੱਦ ਵਧਾਤਾ ਤੁਸੀਂ ਲੋਕਾਂ ਨੇ ਕਿ ਜੇ ਗੁਜਰਾਤ ਵੀ ਜਾਂਦੇ ਆ, ਗੁਜਰਾਤ ਦੇ ਪਿੰਡਾਂ 'ਚ ਵੀ ਜਾਂਦੇ ਆ, ਉੱਥੇ ਵੀ ਬੋਲੇ ਸੋ ਨਿਹਾਲ ਦੇ ਨਾਰੇ ਗੂੰਜ ਰਹੇ ਨੇ ਗੁਜਰਾਤ ਦੇ ਪਿੰਡਾਂ 'ਚ ਕਿ ਪੰਜਾਬ ਸੇ ਆਏ ਆ। ਸੋ ਘਰ ਘਰ ਕੇਜਰੀਵਾਲ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ, ਘਰ ਘਰ ਇਮਾਨਦਾਰੀ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ। ਇਸ ਗੱਲ ਦੀ ਬਹੁਤ ਖੁਸ਼ੀ ਹੈ ਮੈਨੂੰ, ਬਹੁਤ ਖੁਸ਼ੀ ਹੈ। ਸੋ ਵੀਰੋ, ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਤਰੱਕੀ ਦੇ ਕਈ ਅੰਕੜੇ ਗਿਣਾਉਂਗਾ। ਇੱਕ ਤਾਂ ਮੈਂ ਅੱਜ ਹੀ ਦੱਸ ਦਿੰਨਾ, ਪੂਸਾ ਚੁਤਾਲੀ, ਪੂਸਾ ਚੁਤਾਲੀ ਦੀ ਮੈਂ ਪਿਛਲੇ ਵਾਰ ਬੇਨਤੀ ਕੀਤੀ ਸੀ ਕਿ ਇਹਨੂੰ ਨਾ ਲਾਓ, ਇਹ ਇੱਕ ਸੌ ਬਵੰਜਾ ਤੋਂ ਇੱਕ ਸੌ ਪਚਵੰਜਾ ਦਿਨ ਲੈਂਦੀ ਹੈ ਪੱਕਣ ਨੂੰ।
ਇਹਦੀ ਥਾਂ ਤੇ ਪੀ ਆਰ ਇੱਕ ਸੌ ਛੱਬੀ ਲਾਓ, ਸਰਕਾਰ ਚੱਕੂਗੀ। ਪੀ ਆਰ ਇੱਕ ਸੌ ਸਤਾਈ ਲਾਓ, ਅਠਾਈ ਲਾਓ, ਉਨੱਤੀ, ਤੀਹ, ਚਾਰ ਕਿਸਮਾਂ ਕੱਢੀਆਂ ਨੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ, ਉਹ ਬਾਨਵੇਂ ਦਿਨਾਂ 'ਚ ਪੱਕਦੀਆਂ ਨੇ, ਨੱਬੇ ਤੋਂ ਬਾਨਵੇਂ ਦਿਨਾਂ 'ਚ। ਵੀਰੋ, ਤੇਤੀ ਪਰਸੈਂਟ ਲੋਕਾਂ ਨੇ ਮੇਰੀ ਬੇਨਤੀ ਮੰਨਦੇ ਹੋਏ ਪੂਸਾ ਦੀ ਥਾਂ ਤੇ ਇੱਕ ਸੌ ਛੱਬੀ ਲਾਈ ਔਰ ਇੱਕ ਸੌ ਛੱਬੀ ਦਾ ਇੱਕ ਇੱਕ ਦਾਣਾ ਚੱਕਿਆ। ਤਾਂ ਅੰਗਰੇਜ਼ੀ ਦੇ ਅਖਬਾਰ ਨੇ, ਟਾਈਮਜ਼ ਆਫ ਇੰਡੀਆ, ਸਾਰੇ ਦੇਸ਼ 'ਚ ਬਹੁਤ ਜ਼ਿਆਦਾ ਵੱਡਾ ਅਖਬਾਰ ਹੈ, ਉਹਨੇ ਫਰੰਟ ਪੇਜ ਤੇ ਲਾਇਆ ਕਿ ਭਗਵੰਤ ਮਾਨ ਦੀ ਇੱਕ ਬੇਨਤੀ ਨਾਲ ਬਿਜਲੀ ਬੋਰਡ ਦਾ ਚਾਰ ਸੌ ਸਤੱਤਰ ਕਰੋੜ ਰੁਪਇਆ ਬਚ ਗਿਆ, ਪੰਜ ਬਿਲੀਅਨ ਕਿਊਬਿਕ ਮੀਟਰ ਪਾਣੀ ਧਰਤੀ ਦੇ ਵਿੱਚ ਬਚ ਗਿਆ। ਵੀਰੋ, ਇੰਨਾ ਫਾਇਦਾ ਹੋ ਗਿਆ ਕੱਲੀ ਇੱਕ ਬੇਨਤੀ ਤੇ। ਮੈਂ ਬਹੁਤ ਧੰਨਵਾਦ ਕਰਦਾ ਮੇਰੀ ਇੱਕ ਬੇਨਤੀ ਤੇ। ਤੇ ਹੁਣ ਪੂਸਾ ਚੁਤਾਲੀ ਬਾਰੇ ਮੈਂ ਤੁਹਾਨੂੰ ਕਹਿਣਾ, ਇਹਨੂੰ ਬੀਜਿਓ ਹੀ ਨਾ, ਕਿਉਂਕਿ ਹੁਣ ਪਨੀਰੀਆਂ ਲਾਉਣੀਆਂ ਨੇ। ਪੂਸਾ ਚੁਤਾਲੀ ਨਾ ਬੀਜਿਓ। ਜੇ ਕਿਸੇ ਦੇ ਘਰੇ ਬੀ ਪਿਆ, ਕਿਰਪਾ ਕਰਕੇ ਉਹਦੀ ਥਾਂ ਤੇ ਪੀ ਆਰ ਇੱਕ ਸੌ ਛੱਬੀ ਲਾਓ, ਸਤਾਈ ਲਾਓ, ਅਠਾਈ ਲਾਓ, ਉਨੱਤੀ ਲਾਓ। ਇੱਕ ਇੱਕ ਦਾਣਾ ਚੱਕੂਗਾ, ਇੱਕ ਇੱਕ ਦਾਣਾ ਚੱਕੂਗਾ। ਡਾਲਾ ਖੋਲਣ ਤੋਂ ਬਾਅਦ ਟਰਾਲੀ ਘਰੇ ਪਹੁੰਚੂਗੀ ਤਾਂ ਤੁਹਾਡੇ ਬੈਂਕ 'ਚ ਖਾਤੇ 'ਚ ਪੈਸੇ ਆ ਜਾਣਗੇ, ਇਹ ਵੀ ਮੈਂ ਵਾਅਦਾ ਕਰਦਾ। ਸੋ ਉਹਦੇ ਨਾਲ ਪਰਾਲੀ ਵੀ ਬਚਦੀ ਹੈ, ਕਿਉਂਕਿ ਪੂਸਾ ਦਾ ਜਿਹੜੀ ਕੱਦ ਹੈ ਉਹ ਵੱਡਾ ਹੈ, ਪਰਾਲੀ ਵੱਧ ਹੈ, ਇੱਕ ਸੌ ਛੱਬੀ ਦੀ ਘੱਟ ਹੈ, ਝਾੜ ਓਨਾ ਹੀ ਨਿਕਲਦਾ। ਕੱਸੀਆਂ ਦਾ ਪਾਣੀ, ਸੂਇਆਂ ਦਾ ਪਾਣੀ, ਰਜਵਾਹਿਆਂ ਦਾ ਪਾਣੀ ਲੱਗ ਗਿਆ ਪਹੁੰਚਣ ਪਿੰਡਾਂ 'ਚ, ਆਉਣ ਲੱਗ ਗਿਆ ਪਾਣੀ। ਮੈਂ ਵੀ ਪਹਿਲਾਂ ਕਿਹਾ, ਮੈਂ ਕਿਹਾ ਸਾਡੇ ਪਿੰਡ ਜਿਹੜੀ ਕੱਸੀ ਹੁੰਦੀ ਸੀ, ਜਿਹੜੀ ਕੱਸੀ 'ਚ ਨਹਾਉਂਦੇ ਹੁੰਦੇ ਸੀ, ਮੈਂ ਅਫਸਰਾਂ ਨੂੰ ਕਿਹਾ, ਮੇਰੀ ਮਾਂ, ਮੇਰੀਆਂ ਚਾਚੀਆਂ ਤਾਈਆਂ ਉੱਥੇ ਥਾਪੀ ਨਾਲ ਕੱਪੜੇ ਧੋਂਦੀਆਂ ਹੁੰਦੀਆਂ ਸੀ, ਅਸੀਂ ਕੱਸੀ 'ਚ ਨਹਾਉਂਦੇ ਹੁੰਦੇ ਸੀ, ਉਹ ਕਿੱਧਰ ਗਈਆਂ? ਕਹਿੰਦੇ ਜੀ ਉਹ ਤਾਂ ਪਤਾ ਨਹੀਂ ਗਾਇਬ ਹੋ ਗਏ। ਮੈਂ ਕਿੱਧਰ ਗਈਆਂ ਲੱਭੋ। ਕੱਸੀਆਂ ਲੱਭੀਆਂ, ਉਹਨਾਂ ਥਾਂ ਤੇ ਪਾਈਪਾਂ ਪਾਤੀਆਂ ਥੱਲੋਂ ਦੀ। ਮੈਂ ਕਿਹਾ ਸ਼ੇਰੋਂ ਵਾਲਾ ਸੂਆ ਚੀਮਿਆਂ ਵਿੱਚ ਦੀ ਲੰਘਦਾ, ਉਹ ਕਿੱਧਰ ਗਿਆ ਯਾਰ? ਕਹਿੰਦੇ ਉਹ ਤਾਂ ਪਿੱਛੋਂ ਬਹੁਤ ਬੰਦ ਹੋ ਗਿਆ, ਦਰਖਤ ਉੱਗ ਪਏ। ਮੈਂ ਕਿਹਾ ਚੱਕੋ ਬਜਟ, ਉਹਨੂੰ ਚਲਾਓ। ਵੀਰੋ, ਜਿੱਦੇ ਸਰਕਾਰ ਸੰਭਾਲੀ ਸੀ ਇੱਕੀ ਪਰਸੈਂਟ, ਮੀਤ ਤਾਂ ਮੰਤਰੀ ਰਿਹਾ ਇਰੀਗੇਸ਼ਨ ਦਾ, ਸਿੰਚਾਈ ਦਾ, ਇਹਨੂੰ ਜ਼ਿਆਦਾ ਪਤਾ ਹੈ, ਇੱਕੀ ਪਰਸੈਂਟ ਪਾਣੀ ਨਹਿਰਾਂ ਨੂੰ ਜਾਂਦਾ ਸੀ, ਨਹਿਰਾਂ ਦਾ ਜਿਹੜਾ ਖੇਤਾਂ ਨੂੰ ਜਾਂਦਾ ਸੀ। ਸੋਲਾਂ ਮਾਰਚ ਨੂੰ ਆਪਾਂ ਸਹੁੰ ਚੁੱਕੀ ਸੀ, ਉਦੋਂ ਤੱਕ ਇੱਕੀ ਪਰਸੈਂਟ ਪਾਣੀ, ਸਿਰਫ ਇੱਕੀ ਪਰਸੈਂਟ ਪਾਣੀ ਨਹਿਰਾਂ ਦਾ ਖੇਤਾਂ ਨੂੰ ਜਾਂਦਾ ਸੀ। ਅੱਜ ਉਨਾਹਠ ਪਰਸੈਂਟ ਪਾਣੀ ਖੇਤਾਂ ਦਾ ਜਿਹੜਾ ਸਿੰਚਾਈ ਦਾ ਸਾਧਨ ਬਣ ਰਿਹਾ ਨਹਿਰਾਂ ਦਾ ਪਾਣੀ। ਵੀਰੋ, ਅਗਲੇ ਅਕਤੂਬਰ 'ਚ, ਐਸੇ ਅਕਤੂਬਰ 'ਚ ਸੱਤਰ ਪਰਸੈਂਟ ਤੇ ਪਹੁੰਚ ਜਾਂਗੇ। ਹਰ ਰੋਜ਼ ਤੇਰਾਂ ਕਿਲੋਮੀਟਰ ਪਾਈਪਲਾਈਨ ਪੈ ਰਹੀ ਹੈ, ਐਵਰੇਜ ਕੱਢੀ ਹੈ ਜੇ। ਵੀਰੋ, ਕੱਸੀਆਂ ਦਾ, ਨਹਿਰਾਂ ਦਾ ਪਾਣੀ ਪਹੁੰਚਣ ਲੱਗ ਗਿਆ। ਤੁਸੀਂ ਵੀਡੀਓ ਦੇਖਦੇ ਹੋਵੋਗੇ, ਲੋਕ ਦੱਸਦੇ ਆ ਪੈਂਤੀ ਸਾਲ ਬਾਅਦ ਪਾਣੀ ਦੇਖਿਆ ਜੀ, ਚਾਲੀ ਸਾਲ ਬਾਅਦ ਸਾਡੇ ਪਿੰਡ ਪਾਣੀ ਆਇਆ ਜੀ, ਧੰਨਵਾਦ ਜੀ ਭਗਵੰਤ ਮਾਨ ਦਾ ਜੀ। ਵੀਰੋ, ਧੰਨਵਾਦ ਮੇਰਾ ਨਹੀਂ, ਧੰਨਵਾਦ ਤੁਸੀਂ ਆਪਣੀ ਕਰਿਆ ਕਰੋ, ਜਿਨ੍ਹਾਂ ਨੇ ਵੋਟਾਂ ਪਾ ਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਜਿਨ੍ਹਾਂ ਨੇ ਮੈਨੂੰ ਇਹ ਕੰਮ ਦਿੱਤਾ, ਮੇਰੇ ਹੱਥ 'ਚੋਂ ਪੈਨ ਦਿੱਤਾ ਕਿ ਆਪਾਂ ਕੱਸੀਆਂ ਤੇ ਨਹਿਰਾਂ ਦਾ ਪਾਣੀ ਚਲਾ ਲਿਆ। ਜਿੱਦੇ ਸੱਤਰ ਪਰਸੈਂਟ ਤੇ ਪਹੁੰਚ ਗਿਆ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ ਪੰਜਾਬ 'ਚ, ਉਹਦੇ 'ਚੋਂ ਛੇ ਲੱਖ ਤੋਂ ਵੱਧ ਟਿਊਬਵੈੱਲ ਬੰਦ ਹੋ ਜਾਣਗੇ, ਕਿਉਂਕਿ ਫਿਰ ਟਿਊਬਵੈੱਲ ਕਿਉਂ ਚਲਾਉਣਾ ਜਦੋਂ ਕੱਸੀ ਦਾ ਹੀ ਪਾਣੀ ਆ ਗਿਆ। ਵੀਰੋ, ਜਦੋਂ ਛੇ ਲੱਖ ਟਿਊਬਵੈੱਲ ਬੰਦ ਹੋ ਗਏ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੋ ਗੁਰੂ ਸਾਹਿਬ ਨੇ ਜੋ ਪੰਜ ਸਦੀਆਂ ਪਹਿਲਾਂ ਕਹਿਤਾ ਸੀ, ਉਹ ਉਹ ਬਚਨ ਤੇ ਵੀ ਆਪਾਂ ਪੂਰੇ ਉਤਰ ਜਾਂਗੇ, ਗੁਰੂਆਂ ਦਾ ਆਸ਼ੀਰਵਾਦ ਮਿਲੂਗਾ। ਤੇ ਨਾਲ ਮੇਰਾ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਆ ਜਿਹੜਾ ਬਿਜਲੀ ਦੀ ਸਬਸਿਡੀ ਜਾਂਦੀ ਹੈ, ਜੋ ਝੋਨਾ ਲਾਉਣ ਵੇਲੇ ਬਿਜਲੀ ਮੁਫਤ ਦਿੰਦੇ ਆ, ਉਹ ਬਚ ਜਾਊਗਾ। ਤੇ ਵੀਰੋ, ਹਿਸਾਬ ਕਿਤਾਬ ਲਾਏ ਪਏ ਨੇ, ਪੰਜ ਹਜ਼ਾਰ ਤੋਂ ਪਚਵੰਜਾ ਸੌ ਕਰੋੜ ਰੁਪਈਆ ਲੱਗੂਗਾ। ਤੇ ਇੰਨਾ ਮੈਂ ਜੇ ਬਚਾ ਲਿਆ ਹਰੇਕ ਸਾਲ 'ਚ, ਸਭ ਤੋਂ ਪਹਿਲਾਂ ਗਰੰਟੀ ਉਹ ਪੂਰੀ ਕਰੂੰ ਜਿਹਦੇ ਨਾਲ ਬਹੁਤ ਜ਼ਿਆਦਾ ਦੁਆਵਾਂ ਤੇ ਆਸ਼ੀਰਵਾਦ ਮਿਲਣਗੇ। ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਮਹੀਨਾ ਦੇਣਾ ਉਹ ਲਾਗੂ ਕਰ ਦੂੰਗਾ ਜੀ ਮੈਂ। ਵੀਰੋ, ਜੇ ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਜਾਂ ਮੈਂ ਵੋਟ ਬੈਂਕ ਦੀ ਰਾਜਨੀਤੀ ਕਰਨੀ ਹੁੰਦੀ, ਮੈਂ ਕਹਿ ਦਿੰਦਾ ਚਲੋ ਐਂ ਕਰਦੇ ਹਾਂ, ਫਰਵਰੀ ਮਾਰਚ ਤੋਂ ਹਜ਼ਾਰ ਰੁਪਏ ਮਹੀਨਾ ਦੇਣ ਲੱਗ ਜਾਂਦੇ ਹਾਂ, ਵੋਟਾਂ ਤੋਂ ਬਾਅਦ ਬੰਦ ਕਰ ਦਾਂਗੇ ਸਕੀਮ। ਮੈਂ ਵੀ ਕਰ ਸਕਦਾ ਸੀ, ਪਰ ਨਹੀਂ, ਮੈਨੂੰ ਮੈਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਕਿ ਜਿਹੜਾ ਵਾਅਦਾ ਕੀਤਾ ਉਹਨੂੰ ਪੂਰਾ ਕਰਨਾ ਲੰਬੇ ਸਮੇਂ ਵਾਸਤੇ। ਬਿਜਲੀ ਦੇ ਬਿੱਲ ਅੱਜ ਜ਼ੀਰੋ ਆਉਂਦੇ ਨੇ, ਇਹ ਤਾਂ ਨਹੀਂ ਹੈਗਾ ਕਿ ਕੋਈ ਬਿਜਲੀ ਦਾ ਬਿੱਲ ਵਿਚਾਲੋਂ ਬੰਦ ਕਰਤਾ ਵੀ ਹੁਣ ਆਉਣ ਆਇਆ ਕਰਨਗੇ, ਉਹ ਐਂ ਆਉਂਦੇ ਰਹਿਣਗੇ, ਕਿਉਂਕਿ ਮੈਂ ਪੂਰੇ ਪਲੈਨਿੰਗ ਨਾਲ ਉਹ ਬਿੱਲਾਂ ਦਾ ਜਿਹੜਾ ਬਜਟ ਬਣਾਇਆ ਹੋਇਆ। ਬਿਲਕੁਲ ਇਸੇ ਤਰ੍ਹਾਂ ਬਸ ਅਗਲੇ ਅਗਲੇ ਥੋੜੇ ਸਮੇਂ 'ਚ ਹੀ ਵੀਰੋ ਮਾਵਾਂ ਭੈਣਾਂ ਦਾ ਇੱਕ ਹਜ਼ਾਰ ਰੁਪਏ ਵਾਲਾ ਸਕੀਮ ਸ਼ੁਰੂ ਹੋਊਗੀ, ਫਿਰ ਦੁਬਾਰੇ ਬੰਦ ਨਹੀਂ ਹੋਊਗੀ। ਉਹ ਉਹ ਹਰੇਕ ਮਹੀਨੇ ਮਿਲਿਆ ਕਰਨਗੇ, ਉਹ ਹਰੇਕ ਮਹੀਨੇ ਮਿਲਿਆ ਕਰਨਗੇ ਜੋ ਸਨਮਾਨ ਦੀ ਰਾਸ਼ੀ ਹੈ। ਹਾਲਾਂਕਿ ਵਾਅਦਾ ਪੰਜ ਸਾਲ 'ਚ ਪੂਰਾ ਕਰਨ ਦੀ ਗਾਰੰਟੀ ਦਿੱਤੀ ਸੀ, ਪਰ ਅਸੀਂ ਪਹਿਲਾਂ ਹੀ ਕਰਾਂਗੇ। ਜਿਸ ਤਰ੍ਹਾਂ ਮੀਤ ਨੇ ਕਿਹਾ, ਕਈ ਵਾਅਦੇ ਤਾਂ ਇਹੋ ਜਿਹੇ ਪੂਰੇ ਕਰਤੇ ਜਿਹਦੇ ਬਾਰੇ ਤੁਸੀਂ ਸੋਚਿਆ ਹੀ ਨਹੀਂ ਸੀਗਾ। ਅੱਜ ਅਖਬਾਰ ਦੇ ਵਿੱਚ ਛਪਿਆ, ਅੱਜ ਹਿੰਦੀ ਦੇ ਇੱਕ ਅਖਬਾਰ ਛਪਿਆ, ਦੇਸ਼ ਦਾ ਵੱਡਾ ਅਖਬਾਰ ਹੈ, ਉਹ ਕਹਿੰਦਾ ਕਿ ਐਸ ਐਸ ਐਫ ਕਰਕੇ, ਸੜਕ ਸੁਰੱਖਿਆ ਫੋਰਸ ਕਰਕੇ ਅਠਵੰਜਾ ਸੌ ਜ਼ਖਮੀਆਂ ਦੀ ਜਾਨ ਬਚ ਗਈ ਤਿੰਨ ਮਹੀਨਿਆਂ 'ਚ, ਨੱਬੇ ਦਿਨਾਂ 'ਚ ਅਠਵੰਜਾ ਸੌ। ਇਹ ਪੁੰਨ ਦਾ ਕੰਮ ਹੈ ਵੀਰੋ। ਅੱਜ ਦੇ ਜ਼ਮਾਨੇ 'ਚ ਭਾਈ ਭਾਈ ਦਾ ਵੈਰੀ ਹੋਇਆ ਪਿਆ, ਇੱਥੇ ਪੁੱਤ ਪਿਓ ਦੇ ਕਤਲ ਕਰੀ ਜਾਂਦੇ ਆ, ਉੱਥੇ ਕਿਸੇ ਦੀ ਜਾਨ ਬਚਾਉਣੀ ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਹੈ, ਪੁੰਨ ਦਾ ਕੰਮ ਹੈ।